ਮੁੱਖ ਮਹਿਮਾਨ ਅਤੇ ਇਸ ਸਭਾ ਵਿੱਚ ਸ਼ਾਮਿਲ ਹੋਏ ਹੋਰ ਮਹਿਮਾਨਾਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ।
ਮੇਰਾ ਪਿਆਰ ਨਹੀਂ ਹੋਣਾ ਬੰਦ। ਨਹੀਂ, ਮੇਰਾ ਪਿਆਰ ਨਹੀਂ ਹੁੰਦਾ ਬੰਦ।
ਮੈਂ ਸ਼ੁਭਨੀਤ ਕੌਰ ਅੱਜ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜ਼ਿੰਦਗੀ ਸੰਬੰਧੀ ਕੁਝ ਅਹਿਮ ਹਿੱਸਿਆਂ ਬਾਰੇ ਗੱਲ ਕਰਨ ਜਾ ਰਹੀ ਹਾਂ। ਡਾਕਟਰ ਬੀ ਆਰ ਅੰਬੇਦਕਰ ਬਹੁਮੁਖੀ ਪ੍ਰਤਿਭਾ ਅਤੇ ਸ਼ਖਸੀਅਤ ਦੇ ਮਾਲਕ ਸਨ। ਉਹਨਾਂ ਨੇ ਆਪਣਾ ਸਾਰਾ ਜੀਵਨ ਭਾਰਤੀ ਸਮਾਜ ਨੂੰ ਸੁਧਾਰਨ ਲਈ ਅਰਪਣ ਕਰ ਦਿੱਤਾ। ਉਹਨਾਂ ਨੇ ਬਚਪਨ ਤੋਂ ਹੀ ਸ਼ੋਸ਼ਣ, ਸਮਾਜਿਕ ਅਨਿਆਂ ਅਤੇ ਸਮਾਜਿਕ ਗੁਲਾਮੀ ਦਾ ਸਾਹਮਣਾ ਕੀਤਾ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਭਾਰਤੀ ਸਮਾਜ ਨੂੰ ਸੁਧਾਰਨ ਲਈ ਸਜਾਏ ਗਏ ਸੁਪਨੇ ਨੂੰ ਪੂਰਾ ਕਰਨ ਲਈ ਬਹੁਤ ਮਿਹਨਤ ਕੀਤੀ।
ਮੈਨੂੰ ਪਤਾ ਇੱਥੇ ਦੀਦੀ ਬੈਠੂਗਾ।
ਉਹਨਾਂ ਨੇ ਭਾਰਤ ਦੀ ਰਾਜਨੀਤਿਕ, ਸਮਾਜਿਕ ਅਤੇ ਆਰਥਿਕ ਹਾਲਤ ਨੂੰ ਸੁਧਾਰਨ ਲਈ ਯਤਨ ਕੀਤੇ ਅਤੇ ਆਉਣ ਵਾਲੇ ਮਾਰਗਦਰਸ਼ਨ ਲਈ ਕਈ ਪੁਸਤਕਾਂ ਲਿਖੀਆਂ, ਜਿਵੇਂ ਕਿ Customs in India, Small Holdings in India and Their Remedies, Problem of the Rupee, Who Were Shudras ਆਦਿ। ਉਹਨਾਂ ਨੇ ਇਸਤਰੀਆਂ ਦੀ ਹਾਲਤ ਨੂੰ ਵੀ ਸੁਧਾਰਨ ਲਈ ਬਹੁਤ ਮਿਹਨਤ ਕੀਤੀ, ਜਿਵੇਂ ਕਿ ਮੈਟਰਨਿਟੀ ਲੀਵ ਵਿੱਚ ਵਾਧਾ, ਛੁੱਟੀਆਂ ਵੇਲੇ ਵੇਤਨ ਦੀ ਸੁਵਿਧਾ, ਇਸਤਰੀਆਂ ਦੀ ਸਿੱਖਿਆ ਅਤੇ ਪਿਤਾ ਦੀ ਪ੍ਰਾਪਰਟੀ ਵਿੱਚ ਹਿੱਸੇਦਾਰੀ।
ਉਧਰ ਗਿਆ ਮੈਂ।
ਉਹਨਾਂ ਨੇ ਮਜ਼ਦੂਰਾਂ ਲਈ ਵੇਤਨ ਵਿੱਚ ਵਾਧਾ, ਛੁੱਟੀਆਂ ਦੀ ਸੁਵਿਧਾ ਅਤੇ ਕੰਮ ਦੇ ਘੰਟਿਆਂ ਨੂੰ ਨਿਸ਼ਚਿਤ ਕਰਨ ਵਿੱਚ ਯੋਗਦਾਨ ਦਿੱਤਾ। ਉਹਨਾਂ ਨੇ ਇੰਡੀਪੈਂਡੈਂਟ ਲੇਬਰ ਪਾਰਟੀ ਦਾ ਗਠਨ ਕੀਤਾ ਅਤੇ ਪੀਪਲਸ ਐਜੂਕੇਸ਼ਨ ਸੁਸਾਇਟੀ ਦੀ ਸਥਾਪਨਾ ਕੀਤੀ। ਉਹਨਾਂ ਨੇ ਉੱਨੀ ਸੌ ਤੀਹ ਵਿੱਚ ਮਹਾਰਾਸ਼ਟਰ ਦੇ ਕਾਲਾਰਾਮ ਹਿੰਦ ਮੰਦਿਰ ਵਿੱਚ ਮੋਰਚਾ ਕੀਤਾ। ਇਸ ਮੰਦਿਰ ਵਿੱਚ ਆਮ ਲੋਕਾਂ ਨੂੰ ਪ੍ਰਵੇਸ਼ ਦੀ ਆਗਿਆ ਨਹੀਂ ਸੀ। ਉਹਨਾਂ ਨੇ ਕਿਹਾ ਕਿ ਅਸੀਂ ਮੰਦਿਰ ਵਿੱਚ ਪ੍ਰਵੇਸ਼ ਤਾਂ ਨਹੀਂ ਕਰਨਾ ਚਾਹੁੰਦੇ, ਪਰ ਸਾਡਾ ਇਹ ਮੋਰਚਾ ਮਨੁੱਖੀ ਅਧਿਕਾਰਾਂ ਪ੍ਰਤੀ ਹੈ। ਉਹ ਤਿੰਨ ਵਾਰ ਗੋਲਮੇਜ਼ ਕਾਨਫਰੰਸ ਵਿੱਚ ਹਿੱਸਾ ਲਿਆ, ਜਿੱਥੇ ਉਹਨਾਂ ਨੇ ਪਛੜੀਆਂ ਜਾਤੀਆਂ ਦੇ ਲੋਕਾਂ ਲਈ ਅਲੱਗ ਚੋਣ ਖੇਤਰਾਂ ਅਤੇ ਭਾਰਤ ਲਈ ਪੂਰਨ ਸਵਰਾਜ ਦੀ ਮੰਗ ਕੀਤੀ।
ਦੀਦੀ ਕੇ ਆ ਰਿਹਾ।
ਸੰਵਿਧਾਨ ਦੇ ਨਿਰਮਾਣ ਲਈ ਚੁਣੀ ਗਈ ਕਮੇਟੀ ਦੇ ਪ੍ਰਧਾਨ ਦੇ ਰੂਪ ਵਿੱਚ ਚੁਣਿਆ ਗਿਆ। ਇਸ ਲਈ ਉਹਨਾਂ ਨੂੰ ਸੰਵਿਧਾਨਿਕ ਨਿਰਮਾਤਾ ਵੀ ਕਿਹਾ ਜਾਂਦਾ ਹੈ। ਉਹ ਪਹਿਲੇ ਕਾਨੂੰਨੀ ਮੰਤਰੀ ਬਣੇ ਅਤੇ ਆਪਣੀ ਜ਼ਿੰਦਗੀ ਦੇ ਆਖਰੀ ਸਾਲਾਂ ਵਿੱਚ ਉਹਨਾਂ ਨੇ ਬੁੱਧ ਧਰਮ ਨੂੰ ਅਪਣਾਇਆ। ਧੰਨਵਾਦ।